ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਆਪ ਜੀ ਦਾ ਹੁਕਮ ਹੋਇਆ ਸੀ ਜਿਸ ਅਨੁਸਾਰ ਬਾਬਾ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ, ਘਟਨਾਵਾਂ, ਵਿਸ਼ਲੇਸ਼ਣ ਆਡੀਓ ਦੇ ਰੂਪ ਵਿੱਚ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਰਹੇ ਹਨ। ਪਿਛਲੀਆਂ ਦੋ ਆਡੀਓ ਕਲਿੱਪ ਜੋ ਕਿ ਫੇਸਬੁੱਕ ਅਤੇ YouTube ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ। ਕਿਰਪਾ ਕਰਿਓ YouTube, Facebook, Instagram ਤਿੰਨਾਂ ਹੀ ਮਾਧਿਅਮ 'ਤੇ ਜ਼ਰੂਰ ਲਾਈਕ ਕਰੋ, ਆਪਣਾ ਆਸ਼ੀਰਵਾਦ ਦਿਓ। ਬਾਬਾ ਸ਼੍ਰੀ ਚੰਦ ਜੀ ਟੀਵੀ ਦੇ ਨਾਮ ਨਾਲ ਤਿੰਨੇ ਜਗ੍ਹਾ ਸਾਡੀ ਟੀਮ ਮੌਜੂਦ ਹੈ ਜੀ। ਸੋ ਪਿਛਲੀ ਦੋਨੋਂ ਆਡੀਓ ਦੇ ਵਿੱਚ ਬਾਬਾ ਜੀ ਦੇ ਜੀਵਨ ਸੰਬੰਧੀ ਸੰਖੇਪ ਵਿੱਚ ਵੀ, ਵਿਸਤਾਰ ਵਿੱਚ ਵੀ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਸੀ। ਅੱਜ ਦੀ ਆਡੀਓ ਕਲਿੱਪ ਵਿੱਚ ਅਸੀਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਵਿੱਦਿਆ ਦੇ ਸੰਬੰਧੀ ਆਡੀਓ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਜਦ ਬਾਬਾ ਸ਼੍ਰੀ ਚੰਦ ਜੀ ਕੁਝ ਵੱਡੇ ਹੋਏ ਤਾਂ ਮਾਤਾ ਸੁਲੱਖਣਾ ਜੀ ਨੇ ਬਾਬਾ ਜੀ ਨੂੰ ਵਿੱਦਿਆ ਲਈ, ਪੜ੍ਹਾਈ ਲਈ ਆਪ ਜੀ ਦੇ ਦਾਦਾ ਜੀ ਮਹਿਤਾ ਕਲਿਆਣ ਜੀ ਪਾਸ ਤਲਵੰਡੀ ਭੇਜਣ ਦਾ ਫੈਸਲਾ ਲਿਆ। ਬਾਬਾ ਜੀ ਮਾਤਾ ਸੁਲੱਖਣਾ ਜੀ ਦਾ ਆਸ਼ੀਰਵਾਦ ਲੈ ਕਰਕੇ ਤਲਵੰਡੀ ਗਏ। ਜਦ ਤਲਵੰਡੀ ਪਹੁੰਚੇ, ਦਾਦਾ ਮਹਿਤਾ ਕਲਿਆਣ ਜੀ ਬੜੇ ਖੁਸ਼ ਹੋਏ ਅਤੇ ਉਹਨਾਂ ਨੇ ਪੰਡਿਤ ਹਰਦਿਆਲ ਜੀ ਨਾਲ ਬਾਬਾ ਜੀ ਦੀ ਵਿੱਦਿਆ ਸੰਬੰਧੀ ਗੱਲਬਾਤ ਕੀਤੀ। ਪੰਡਿਤ ਹਰਦਿਆਲ ਜੀ ਵੀ ਖੁਸ਼ ਹੋ ਕੇ ਮੰਨ ਗਏ ਅਤੇ ਆਪਣੀ ਪਾਠਸ਼ਾਲਾ ਜੋ ਕਿ ਤਲਵੰਡੀ ਵਿੱਚ ਹੀ ਸੀ, ਉੱਥੇ ਬਾਬਾ ਜੀ ਨੂੰ ਭੇਜਣ ਦਾ ਫੈਸਲਾ ਲਿਆ। ਪੰਡਿਤ ਜੀ ਨੇ ਹੱਥ ਜੋੜ ਕੇ ਦਾਦਾ ਮਹਿਤਾ ਕਲਿਆਣ ਜੀ ਨੂੰ ਕਿਹਾ ਕਿ ਮੇਰੇ ਬੜੇ ਧੰਨ ਭਾਗ ਹਨ ਜੋ ਬੇਦੀ ਕੁਲ ਦਾ ਭੂਸ਼ਣ ਮੇਰੀ ਪਾਠਸ਼ਾਲਾ ਵਿੱਚ ਆ ਕੇ ਪੜ੍ਹਾਈ ਕਰੇਗਾ। ਅਗਲੀ ਹੀ ਸਵੇਰ ਬ੍ਰਹਸਪਤੀਵਾਰ, ਜੋ ਕਿ ਬੜੀ ਸ਼ੁਭ ਤਿਥੀ ਸੀ, ਬਾਬਾ ਜੀ ਦਾ ਦਾਖਲਾ ਪਾਠਸ਼ਾਲਾ ਵਿੱਚ ਕਰਵਾ ਦਿੱਤਾ ਗਿਆ। ਦਾਦਾ ਮਹਿਤਾ ਕਲਿਆਣ ਨੇ ਆਪਣੀ ਮਰਿਆਦਾ ਅਨੁਸਾਰ ਯਗੋ ਪਵਿੱਤ ਬਾਬਾ ਸ਼੍ਰੀ ਚੰਦ ਜੀ ਨੂੰ ਧਾਰਨ ਕਰਵਾਇਆ ਅਤੇ ਪਾਠਸ਼ਾਲਾ ਵਿੱਚ ਪੜ੍ਹਨ ਭੇਜ ਦਿੱਤਾ। ਇਸ ਤਰ੍ਹਾਂ ਬਾਬਾ ਜੀ ਨੇ ਸਿੱਖਿਆ ਗ੍ਰਹਿਣ ਕਰਨੀ ਸ਼ੁਰੂ ਕਰ ਦਿੱਤੀ, ਵਿਧੀ ਸ਼ੁਰੂ ਕਰ ਦਿੱਤੀ।
ਬਾਬਾ ਜੀ ਨੇ ਪਾਠਸ਼ਾਲਾ ਵਿੱਚ ਧਾਰਮਿਕ ਗ੍ਰੰਥ ਪੜ੍ਹੇ, ਭਗਵਤ ਗੀਤਾ ਦਾ ਗਿਆਨ ਹਾਸਲ ਕੀਤਾ, ਲਘੂ ਕੌਮੁਦੀ ਆਦਿ ਗ੍ਰੰਥ ਪੜ੍ਹੇ। ਨਾਲ ਦੇ ਨਾਲ ਹੀ ਗਿਆਨ, ਕਰਮ, ਭਗਤੀ, ਉਪਾਸਨਾ, ਰੀਤੀ ਜੋ ਜੋ ਵੀ ਪੰਡਿਤ ਜੀ ਜਿਸ ਤਰ੍ਹਾਂ ਦੱਸਦੇ ਗਏ, ਬਾਬਾ ਜੀ ਸਭ ਦਾ ਗ੍ਰਹਿਣ ਕਰਦੇ ਰਹੇ। ਸਾਰੇ ਹੀ ਪਾਠ ਆਪ ਜੀ ਨੇ ਕੰਠ ਕੀਤਾ। ਕੰਠ ਕਰਕੇ ਪੰਡਿਤ ਹਰਦਿਆਲ ਜੀ ਨੂੰ ਸੁਣਾਇਆ। ਪੰਡਿਤ ਜੀ ਬੜੇ ਖੁਸ਼ ਹੋਏ ਅਤੇ ਫਰਮਾਇਆ ਕਿ ਇਹ ਬਾਲਕ ਬੜਾ ਗਿਆਨੀ ਹੈ, ਵਿੱਦਿਆ ਦਾ ਧਨੀ ਹੈ ਅਤੇ ਹੋਰ ਵਿੱਦਿਆ ਗ੍ਰਹਿਣ ਕਰਨ ਦਾ ਜਗਿਆਸੂ ਹੈ। ਪੰਡਿਤ ਹਰਦਿਆਲ ਜੀ ਨੇ ਦਾਦਾ ਮਹਿਤਾ ਕਲਿਆਣ ਜੀ ਨਾਲ ਬਾਬਾ ਜੀ ਨੂੰ ਵਿੱਦਿਆ ਦੇ ਉੱਚ ਕੇਂਦਰ ਕਾਂਸ਼ੀ ਜਾਂ ਕਸ਼ਮੀਰ ਜਾਂ ਫਿਰ ਪ੍ਰਯਾਗ ਭੇਜਣ ਦਾ ਸੁਝਾਅ ਦਿੱਤਾ, ਜਿੱਥੇ ਕਿ ਬਾਲਕ ਸ਼੍ਰੀ ਚੰਦ ਸੰਸਕ੍ਰਿਤ ਦੀ ਉੱਚ ਵਿੱਦਿਆ ਪ੍ਰਾਪਤ ਕਰੇਗਾ, ਜਾਤੀ ਅਤੇ ਦੇਸ਼ ਦਾ ਕਲਿਆਣ ਕਰੇਗਾ। ਪੰਡਿਤ ਜੀ ਨੇ ਫਰਮਾਇਆ ਕਿ ਇਹ ਬਾਲਕ ਪਰਮ ਪੁਰਸ਼ ਅਵਤਾਰ ਹੈ। ਮਹਿਤਾ ਜੀ ਨਿਸ਼ਚੈ ਕਰਕੇ ਹੀ ਇਹ ਬਾਲ ਸ਼੍ਰੇਸ਼ਠ ਗੁਣਾਂ ਵਾਲਾ ਹੋਵੇਗਾ। ਆਪ ਜੀ ਉੱਚ ਵਿੱਦਿਆ ਲਈ ਇਹਨਾਂ ਨੂੰ ਕੇਂਦਰ ਕਾਸ਼ੀ, ਕੇਂਦਰ ਕਸ਼ਮੀਰ ਜਾਂ ਕੇਂਦਰ ਪ੍ਰਯਾਗ ਭੇਜੋ। ਪੰਡਿਤ ਹਰਦਿਆਲ ਜੀ ਨੇ ਜਦ ਦਾਦਾ ਮਹਿਤਾ ਕਲਿਆਣ ਜੀ ਨਾਲ ਇਹ ਸਾਰੇ ਵਿਚਾਰ ਸਾਂਝੇ ਕੀਤੇ ਕਿ ਬਾਬਾ ਜੀ ਨੂੰ ਕਸ਼ਮੀਰ ਜਾਂ ਕਾਂਸ਼ੀ ਭੇਜਿਆ ਜਾਏ, ਤਾਂ ਦਾਦਾ ਜੀ ਨੇ ਹਾਮੀ ਤਾਂ ਭਰੀ ਕਿ ਬਾਲਕ ਉੱਚ ਲੱਛਣਾਂ ਵਾਲਾ ਹੈ ਔਰ ਪ੍ਰਤੀਤ ਹੁੰਦਾ ਹੈ ਕਿ ਇਹ ਰੱਬ ਰੂਪੀ ਰੂਹ ਹੈ। ਬਸ ਮਨ ਵਿੱਚ ਇੱਕ ਹੀ ਚਿੰਤਾ ਹੈ ਕਿ ਇਹ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਂਗ ਸਮਾਜ ਦੇ ਕਲਿਆਣ ਲਈ ਘਰੋਂ ਬਾਹਰ ਨਾ ਚਲਾ ਜਾਏ, ਭਾਵ ਉਦਾਸੀਆਂ ਦਾ ਰਾਹ ਨਾ ਅਪਣਾ ਲਏ। ਸੋ ਦਾਦਾ ਮਹਿਤਾ ਕਲਿਆਣ ਜੀ ਨੇ ਇੱਛਾ ਜ਼ਾਹਿਰ ਕੀਤੀ ਕਿ ਮੈਂ ਇਸ ਦੀ ਸ਼ਾਦੀ ਕਰਵਾ ਦੇਣਾ ਚਾਹੁੰਦਾ ਹਾਂ। ਮੇਰੀ ਖੁਸ਼ੀ ਇਸ ਨੂੰ ਵਿਦਵਾਨ ਬਣਾਉਣ ਵਿੱਚ ਨਹੀਂ, ਸਗੋਂ ਇਸ ਨੂੰ ਪਰਿਵਾਰ ਵਾਲਾ ਬਣਦਾ ਦੇਖਣ ਵਿੱਚ ਹੈ। ਦਾਦਾ ਜੀ ਨੇ ਫਰਮਾਇਆ ਕਿ ਮੈਂ ਇਸ ਨੂੰ ਫਾਰਸੀ ਸਿਖਾ ਦਿਆਂਗਾ ਅਤੇ ਪ ਪਟਵਾਰੀ ਦਾ ਕੰਮ ਸਿਖਾਵਾਂਗਾ, ਦੇਣ ਲੈਣ ਦੇ ਲੇਖੇ ਵਿੱਚ ਨਿਪੁੰਨ ਕਰਾਂਗਾ, ਤਜਾਰਤ ਦੇ ਕੰਮ ਵਿੱਚ ਧਨ ਦੀ ਪ੍ਰਾਪਤੀ ਹੋਵੇਗੀ। ਇਹ ਸੰਸਾਰ ਵਿੱਚ ਚਤੁਰਾਈ ਨਾਲ ਜੋ ਕੰਮ ਕਰਦਾ ਹੈ, ਉਸ ਦਾ ਮਾਨ ਸਨਮਾਨ ਵੱਧ ਜਾਂਦਾ ਹੈ। ਮੈਂ ਚਾਹੁੰਦਾ ਹਾਂ ਕਿ ਇਹ ਬਾਲਕ ਪ੍ਰਵਿਰਤੀ ਮਗਰ ਵਿੱਚ ਆ ਜਾਵੇ। ਪੰਡਿਤ ਹਰਦਿਆਲ ਜੀ ਇਹ ਸੁਣ ਕੇ ਥੋੜ੍ਹਾ ਨਿਰਾਸ਼ ਹੋਏ, ਕਿਉਂਕਿ ਉਹ ਬਾਲਕ ਸ਼੍ਰੀ ਚੰਦ ਨੂੰ ਵਿਦਵਾਨ ਬਣਾਉਣਾ ਚਾਹੁੰਦੇ ਸਨ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਦਾਦਾ ਜੀ ਦੇ ਵਿਚਾਰ ਸੁਣੇ ਅਤੇ ਦਾਦਾ ਜੀ ਨੂੰ ਕਿਹਾ ਕਿ ਮੈਂ ਹੁਣ ਇੱਥੇ ਪੜ੍ਹਨਾ ਬੰਦ ਕਰ ਦਿੱਤਾ ਹੈ, ਆਪ ਜੀ ਮੈਨੂੰ ਆਗਿਆ ਬਖਸ਼ੋ, ਮੈਂ ਮਾਤਾ ਜੀ ਪਾਸ ਪੱਖੋਕੇ ਜਾਣਾ ਚਾਹੁੰਦਾ ਹਾਂ। ਦਾਦਾ ਜੀ ਤੋਂ ਆਗਿਆ ਲੈ ਕੇ ਬਾਬਾ ਜੀ ਮਾਤਾ ਜੀ ਪਾਸ ਆ ਗਏ।
ਮਾਤਾ ਜੀ ਤੋਂ ਆਸ਼ੀਰਵਾਦ ਲਿਆ, ਨਾਨਾ ਨਾਨੀ ਜੀ ਨੂੰ ਮਿਲੇ, ਸਭ ਦਾ ਹਾਲ ਚਾਲ ਦੱਸਿਆ। ਮਾਤਾ ਜੀ ਨੂੰ ਇੱਛਾ ਜ਼ਾਹਿਰ ਕੀਤੀ ਕਿ ਦਾਦਾ ਜੀ ਨੇ ਮੇਰੇ ਨਾਲ ਇਹ ਵਿਚਾਰ ਸਾਂਝੇ ਕੀਤੇ ਹਨ, ਪਰ ਮੈਂ ਕਸ਼ਮੀਰ ਜਾ ਕੇ ਖਟ ਸ਼ਾਸਤਰ, ਵਿਆਕਰਨ, ਚਾਰੇ ਵੇਦ, ਭਾਸ਼ਾ ਦੇ ਗ੍ਰੰਥ ਸਭ ਦੀ ਸਿਖਲਾਈ ਗ੍ਰਹਿਣ ਕਰਨਾ ਚਾਹੁੰਦਾ ਹਾਂ, ਪਰ ਦਾਦਾ ਜੀ ਮੈਨੂੰ ਫਾਰਸੀ ਵਿੱਚ ਪਟਵਾਰੀ ਬਣਾਉਣ ਦੀ ਸਿੱਖਿਆ ਦੇਣੀ ਚਾਹੁੰਦੇ ਹਨ ਅਤੇ ਵਿਆਹ ਬੰਧਨ ਵਿੱਚ ਲਿਆ ਕੇ ਗ੍ਰਸਤ ਜੀਵਨ ਲਈ ਕਹਿ ਰਹੇ ਹਨ। ਬਾਬਾ ਜੀ ਨੇ ਮਾਤਾ ਸੁਲੱਖਣੀ ਜੀ ਤੋਂ ਦੋਨਾਂ ਪਾਸਿਆਂ ਦਾ ਤੱਤ ਕੱਢਣ ਲਈ ਕਿਹਾ ਅਤੇ ਕਸ਼ਮੀਰ ਜਾਣ ਦੀ ਆਗਿਆ ਮੰਗੀ। ਮਾਤਾ ਜੀ ਨੇ ਫਰਮਾਇਆ ਕਿ ਆਪ ਜੀ ਦੇਰ ਨਾ ਕਰੋ, ਮਨ ਵਿੱਚ ਧੀਰਜ ਰੱਖ ਕੇ ਜਾਓ ਅਤੇ ਉੱਚ ਵਿੱਦਿਆ ਗ੍ਰਹਿਣ ਕਰੋ, ਪੜ੍ਹ ਕੇ ਸ਼ੁਭ ਸੰਗਤ ਕਰੋ, ਨੇਕ ਕੰਮ ਕਰੋ। ਇਸ ਤਰ੍ਹਾਂ ਬਾਬਾ ਜੀ ਮਾਤਾ ਸੁਲੱਖਣਾ ਜੀ ਪਾਸੋਂ ਆਗਿਆ ਪ੍ਰਾਪਤ ਕਰਕੇ, ਆਸ਼ੀਰਵਾਦ ਪ੍ਰਾਪਤ ਕਰਕੇ ਕਸ਼ਮੀਰ ਵੱਲ ਨੂੰ ਚੱਲ ਪਏ, ਜਿੱਥੇ ਉਹਨਾਂ ਦਾ ਮੰਤਵ ਉਚੇਰੀ ਸਿੱਖਿਆ ਹਾਸਲ ਕਰਨਾ ਸੀ। ਉੱਥੇ ਆਪ ਜੀ ਦਾ ਮੇਲ ਪੰਡਿਤ ਪੁਰਸ਼ੋਤਮ ਕੌਲ ਜੀ ਨਾਲ ਹੋਇਆ। ਉਹਨਾਂ ਪਾਸੋਂ ਉਹਨਾਂ ਨੇ ਉੱਚ ਵਿੱਦਿਆ ਦੀ ਸਿਖਲਾਈ ਆਰੰਭ ਕੀਤੀ। ਸੰਗਤ ਜੀ, ਬਾਕੀ ਭਾਗ ਅਗਲੀ ਆਡੀਓ ਕਲਿੱਪ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਜਾਏਗਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਵਾਹਿਗੁਰੂ ਜੀ।